ਅੱਜ ਆਪਾਂ ਗੱਲ ਕਰਾਂਗੇ ਕੈਨੇਡਾ ਦੇ PR ਨੂੰ ਲੈ ਕੇ। ਕੈਨੇਡਾ ਦੇ PR ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਸਨ, ਜਾਂ ਫਿਰ ਆਪਾਂ ਇਹ ਕਹਿ ਲਈਏ ਕਿ ਬਹੁਤ ਸਾਰੀਆਂ ਨਿਊਜ਼ਸ ਆ ਰਹੀਆਂ ਸਨ ਕੈਨੇਡਾ ਦੇ PR ਨੂੰ ਲੈ ਕੇ। ਹੁਣ ਜੇ ਤੁਹਾਡੇ ਲੈਂਗੁਏਜ ਸਕੋਰ ਘੱਟ ਹੈ, ਜਾਂ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਹੋ, ਜਾਂ ਤੁਹਾਡਾ ਹੁਣੇ-ਹੁਣੇ ਡਿਪਲੋਮਾ ਜਾਂ ਡਿਗਰੀ ਖਤਮ ਹੋਇਆ ਹੈ, ਤਾਂ ਤੁਸੀਂ ਵੀ ਹੁਣ ਜੋ ਕੈਨੇਡਾ ਨੇ ਆਪਣੇ ਨਿਊ ਪ੍ਰੋਗਰਾਮ ਲਾਂਚ ਕੀਤੇ ਹਨ, ਉਸ ਦੇ ਵਿੱਚ ਅਪਲਾਈ ਕਰ ਸਕਦੇ ਹੋ ਤੇ ਆਪਣੀ PR ਦੇ ਲਈ ਐਲੀਜੀਬਲ ਹੋ ਸਕਦੇ ਹੋ। ਇਹ ਦੋ ਪ੍ਰੋਗਰਾਮ, ਜੋ ਪਹਿਲਾ ਪ੍ਰੋਗਰਾਮ ਹੈ Rural Community Immigration Class and second program ਹੈ ਜੋ ਫਰੈਂਕੋਫੋਨ ਕਮਿਊਨਿਟੀ ਇਮੀਗ੍ਰੇਸ਼ਨ ਕਲਾਸ। ਇਸ ਦੇ ਵਿੱਚ ਆਪਾਂ ਵਿਸਥਾਰ ਨਾਲ ਗੱਲ ਕਰਾਂਗੇ। ਪਹਿਲਾਂ ਤੁਹਾਨੂੰ ਨਾਮ ਤੋਂ ਹੀ ਪਤਾ ਲੱਗ ਗਿਆ ਹੋਵੇਗਾ, Rural Community Immigration Class। Rural Community Immigration Class rural area ਦੇ ਵਿੱਚ ਹੈ, ਜਾਂ ਤੁਸੀਂ ਰੂਰਲ ਏਰੀਆ ਦੇ ਵਿੱਚ ਆਪਣੀ ਸਟੱਡੀ ਕੰਪਲੀਟ ਕਰ ਲਈ ਹੈ ਜਾਂ ਸਟੱਡੀ ਕਰ ਰਹੇ ਹੋ, ਤਾਂ ਉਸ ਦੇ ਵਿੱਚ ਤੁਸੀਂ ਇਹ ਅਪਲਾਈ ਕਰ ਸਕਦੇ ਹੋ। ਤਾਂ ਜਾਂ ਫਿਰ ਤੁਸੀਂ ਉੱਥੇ ਕੰਮ ਕਰਦੇ ਹੋ, ਤਾਂ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਅਪਲਾਈ ਕਰ ਸਕਦੇ ਹੋ ਤੇ PR ਲਈ ਐਲੀਜੀਬਲ ਹੋ ਸਕਦੇ ਹੋ। ਤੇ ਇਸ ਦੀਆਂ ਕੰਡੀਸ਼ਨਸ, ਤੁਸੀਂ ਘੱਟ ਤੋਂ ਘੱਟ 1 ਸਾਲ ਦਾ ਤੁਹਾਨੂੰ ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਜਾਂ ਫਿਰ ਤੁਸੀਂ ਉਸ ਏਰੀਏ ਦੇ ਵਿੱਚ ਸਟੱਡੀ ਕੀਤੀ ਹੋਣੀ ਚਾਹੀਦੀ ਹੈ ਜਾਂ ਕਰਦੇ ਹੋਵੋ, ਤੇ ਉਸ ਤੋਂ ਬਾਅਦ ਤੁਹਾਡੇ ਕੋਲ ਕੋਈ ਜੌਬ ਆਫਰ ਹੋਣਾ ਚਾਹੀਦਾ ਹੈ, ਜਾਂ ਫਿਰ ਤੁਹਾਡੀ ਸਟੱਡੀ ਦੇ ਰਿਲੇਟਡ ਜੌਬ ਮਿਲ ਜਾਵੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈ। ਤਾਂ ਇਸ ਦੀ ਅਗਲੀ ਲੈਂਗੁਏਜ, ਜੋ ਲੈਂਗੁਏਜ ਦੇ ਲਈ ਜੋ ਕੰਡੀਸ਼ਨਸ ਹੈ, ਉਹਦੇ ਲਈ ਤੁਹਾਡੇ ਟੀਅਰ 1 ਦੇ ਵਿੱਚ ਤੁਹਾਨੂੰ CLB score 6 ਚਾਹੀਦਾ ਹੈ। ਟੀਅਰ 2 ਔਰ 3 ਦੇ ਵਿੱਚ ਤੁਹਾਨੂੰ CLB score 5 ਚਾਹੀਦਾ ਹੈ ਅਤੇ ਟੀਅਰ 3, 4 ਜਾਂ 5 ਦੇ ਵਿੱਚ ਤੁਹਾਨੂੰ ਲੈਂਗੁਏਜ ਸਕੋਰ CLB 4 ਚਾਹੀਦਾ ਹੈ। ਤੁਹਾਨੂੰ ਇਸ ਏਰੀਏ ਦੇ ਵਿੱਚ ਇੱਕ EDO department ਦੇ ਵਿੱਚੋਂ ਤੁਹਾਨੂੰ ਸਰਟੀਫਿਕੇਟ ਲੈਣਾ ਪਵੇਗਾ, ਜੋ ਇਕੋਨਮਿਕ ਡਿਪਾਰਟਮੈਂਟ ਆਰਗੇਨਾਈਜੇਸ਼ਨ ਹੈ। ਇਸ ਦੇ ਵਿੱਚੋਂ ਤੁਹਾਨੂੰ ਸਰਟੀਫਿਕੇਟ ਵੀ ਲੈਣਾ ਜ਼ਰੂਰੀ ਹੋਵੇਗਾ। ਇਸ ਦੇ ਵਿਸਥਾਰ ਦੀ ਜਾਣਕਾਰੀ ਤੁਹਾਨੂੰ ਕੈਨੇਡਾ ਦੀ ਇਮੀਗ੍ਰੇਸ਼ਨ ਦੀ ਵੈਬਸਾਈਟ ਤੋਂ ਪਤਾ ਲੱਗ ਜਾਵੇਗਾ ਜਾਂ ਤੁਸੀਂ ਪ੍ਰਾਪਤ ਕਰ ਸਕਦੇ ਹੋ। ਤਾਂ ਇਸ ਦਾ ਮਤਲਬ ਇਹ ਹੈ ਕਿ ਜਾਂ ਤੁਸੀਂ ਉਸ ਏਰੀਏ ਜਾਂ ਉਸ ਕਮਿਊਨਿਟੀ ਦੇ ਵਿੱਚ ਰਹਿਣ ਲਈ ਤਿਆਰ ਹੋ ਜਾਂ ਉਸ ਦਾ ਹਿੱਸਾ ਬਣਨ ਲਈ ਤਿਆਰ ਹੋ, ਤਾਂ ਕਿ ਤੁਹਾਨੂੰ PR ਲੈਣੀ ਆਸਾਨ ਹੋਵੇ। ਅਤੇ ਅਗਲਾ ਤਾਂ ਜੋ ਦੂਸਰਾ ਪ੍ਰੋਗਰਾਮ ਹੈ, ਫਰੈਂਕੋਫੋਨ ਕਮਿਊਨਿਟੀ ਇਮੀਗ੍ਰੇਸ਼ਨ ਕਲਾਸ, ਕਿਊਬੀਕ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਊਬੀਕ ਇੱਕ ਫਰੈਂਚ ਏਰੀਆ ਹੈ, ਜਿੱਥੇ ਫਰੈਂਚ ਲੈਂਗੁਏਜ ਬੋਲੀ ਜਾਂਦੀ ਹੈ, ਤੇ ਕੈਨੇਡਾ ਗੌਰਮੈਂਟ ਸਮੇਂ-ਸਮੇਂ ਤੇ ਆਪਣੇ ਪ੍ਰੋਗਰਾਮ ਕੱਢਦੀ ਰਹਿੰਦੀ ਹੈ ਜਾਂ ਲਾਂਚ ਕਰਦੀ ਰਹਿੰਦੀ ਹੈ। ਕਿਊਬਿਕ ਤੋਂ ਬਾਹਰ ਦੇ ਏਰੀਏ ਨੇ ਜਿਨ੍ਹਾਂ ਦੇ ਵਿੱਚ ਫਰੈਂਚ ਲੈਂਗੁਏਜ ਬੋਲੀ ਜਾਂਦੀ ਹੈ, ਜਾਂ ਫਿਰ ਉੱਥੇ ਫਰੈਂਚ ਪੀਪਲ ਰਹਿੰਦੇ ਆ ਜਾਂ ਫਰੈਂਚ ਨੂੰ ਲੋਕ ਪਸੰਦ ਕਰਦੇ ਆ, ਉਹਨਾਂ ਨੂੰ PR ਦੇਣ ਲਈ ਇਹ ਸਮੇਂ-ਸਮੇਂ ਸਿਰ ਪ੍ਰੋਗਰਾਮ ਕੱਢੇ ਜਾਂਦੇ। ਤਾਂ ਇਹ ਵੀ ਇੱਕ ਪ੍ਰੋਗਰਾਮ ਉਹਨਾਂ ਦੀ ਤਰ੍ਹਾਂ ਹੀ ਹੈ, ਜੋ ਕਿਊਬਿਕ ਤੋਂ ਬਾਹਰ ਦੇ ਫ੍ਰੈਂਚ ਏਰੀਆਜ਼ ਨੇ, ਉਹਨਾਂ ਨੂੰ PR ਦੇਣ ਦੇ ਲਈ। ਇਹਨਾਂ ਦੀ ਕੰਡੀਸ਼ਨਸ ਹੈ ਕਿ 1 ਸਾਲ ਦਾ ਤੁਹਾਨੂੰ ਵਰਕ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਤੇ ਲਾਸਟ 3 ਈਅਰ ਤੁਸੀਂ ਉਸੇ ਏਰੀਆ ਦੇ ਵਿੱਚ ਕੰਮ ਕੀਤਾ ਹੋਣਾ ਚਾਹੀਦਾ ਹੈ। ਤਾਂ ਤੁਹਾਡੇ ਕੋਲੇ ਇੱਕ ਵੈਲਿਡ ਜੌਬ ਆਫਰ ਹੋਣੀ ਚਾਹੀਦੀ ਹੈ, ਜਿਸ ਦਾ ਤੁਸੀਂ 75% ਵਰਕ ਤੁਸੀਂ ਉਸੇ ਏਰੀਆ ਦੇ ਵਿੱਚ ਹੀ ਕੀਤਾ ਹੋਣਾ ਚਾਹੀਦਾ ਹੈ। ਤੇ ਜੇ ਤੁਸੀਂ ਇਹ ਕੰਡੀਸ਼ਨਸ ਪੂਰੀਆਂ ਕਰਦੇ ਹੋ ਤਾਂ ਤੁਸੀਂ ਫਰੈਂਕੋਫੋਨ ਕਮਿਊਨਿਟੀ ਇਮੀਗ੍ਰੇਸ਼ਨ ਕਲਾਸ ਦੇ ਲਈ ਐਲੀਜੀਬਲ ਹੋ ਸਕਦੇ ਹੋ ਤੇ ਤੁਸੀਂ PR ਲੈ ਸਕਦੇ ਹੋ। ਤਾਂ ਇਸ ਦੇ ਲਈ ਤੁਹਾਨੂੰ ਫ੍ਰੈਂਚ ਲੈਂਗੁਏਜ ਦੀ, ਜਿਸ ਨੂੰ ਅਸੀਂ CLB level ਜਾਂ CLB ਬੋਲਦੇ ਹਾਂ, CLB level 5 ਚਾਹੀਦਾ ਹੈ ਤੇ ਇਸ ਨੂੰ ਅਸੀਂ NCLC ਵੀ ਬੋਲਦੇ ਹਾਂ, ਬੋਲ ਸਕਦੇ ਹਾਂ। ਤਾਂ ਇਸ ਦੇ ਵਿੱਚ ਕੁਝ ਕੁ ਏਰੀਆਜ਼ ਆਉਂਦੇ ਹਨ, ਜੋ ਕਿ ਨਾਰਥ ਵੇ ਓਨਟਾਰੀਓ ਦੇ ਵਿੱਚ ਪੈਂਦਾ ਹੈ, ਜੋ ਕਿ ਸਡਬਰੀ ਓਨਟਾਰੀਓ 'ਚ ਪੈਂਦਾ ਹੈ, ਟਿਮਨਸ ਓਨਟਾਰੀਓ ਦੇ ਵਿੱਚ ਪੈਂਦਾ ਹੈ, ਸਾਲਟ ਸਟੀ ਮੈਰੀ ਓਨਟਾਰੀਓ ਦੇ ਵਿੱਚ ਪੈਂਦਾ ਹੈ, ਥੰਡਰ ਬੇ ਓਨਟਾਰੀਓ ਦੇ ਵਿੱਚ ਪੈਂਦਾ ਹੈ, ਬ੍ਰੈਂਡਨ ਮੈਨੀਟੋਬਾ ਦੇ ਵਿੱਚ ਪੈਂਦਾ ਹੈ, ਅਲਟੋਨਾ ਮੈਨੀਟੋਬਾ ਦੇ ਵਿੱਚ ਪੈਂਦਾ ਹੈ, ਮੋਸੀਜ ਸਸਕੈਚੁਅਨ ਦੇ ਵਿੱਚ ਪੈਂਦਾ ਹੈ, ਕਲੀਅਰਸਨ ਅਲਬਰਟਾ ਦੇ ਵਿੱਚ ਪੈਂਦਾ ਹੈ ਅਤੇ ਵਰਨੋਨ BC ਦੇ ਵਿੱਚ ਪੈਂਦਾ ਹੈ। ਤਾਂ ਇਹਨਾਂ ਏਰੀਆਜ਼ ਦੇ ਵਿੱਚ ਬੱਚੇ ਇਹਨਾਂ ਦੇ ਏਰੀਆ ਦੇ ਵਿੱਚ ਰਹਿ ਰਹੇ ਹਨ ਤਾਂ ਉਹ ਇਹਨਾਂ ਪ੍ਰੋਗਰਾਮਸ ਦੇ ਲਈ ਐਲੀਜੀਬਲ ਹਨ। ਧੰਨਵਾਦ।